1.5 ਮਹੀਨੇ 'ਚ ਅਸੀਂ 100 ਸੜਕਾਂ ਬਣਾਈਆਂ ਨੇ ਤੇ ਦੇਖੋ ਸਾਲ 'ਚ ਕਿੰਨੀਆਂ ਬਣਾਵਾਂਗੇ ਸਾਨੂੰ ਤਾਂ ਇਹ ਏਰੀਆ ਵੀ ਕਿਸੇ ਤਰੀਕੇ ਦੇਖੋ ਮੈਂ ਪਹਿਲੇ ਦਿਨ ਤੋਂ ਹੀ ਇਹਦੇ ਤੇ ਐਸਐਸਪੀ ਸਾਹਿਬ ਦੀ ਕਮੇਟੀ ਬਿਠਾਤੀ ਸੀ ਕਿ ਚੈੱਕ ਕਰੋ ਸਨਿਨ ਕਲੇਸ਼ ਕੀ ਚੱਲ ਰਿਹਾ ਹੈ ਮੈਂ ਪੂਰੀ ਕਾਰਵਾਈ ਕਰਵਾਈ ਹੈ ਪਹਿਲੇ ਦਿਨ ਤੋਂ ਮੈਂ ਕਿਸੇ ਦਾ ਸਾਥ ਨਹੀਂ ਦਿੱਤਾ ਇੱਥੇ ਬਹੁਤ ਸਾਰੇ ਮੁਲਾਜ਼ਮ ਆਏ ਹੋਏ ਨੇ ਇੱਥੋਂ ਦੇ ਬਿਲਡਰ ਦੇ ਜੇ ਕੋਈ ਬਾਹਰ ਕੱਢ ਕੇ ਕਹਿ ਦੇਵੇ ਮੇਰੇ ਘਰ ਵਿੱਚ ਇਹਨਾਂ ਦੇ ਕੋਲੋਂ ਥੈਨੀ ਵੀ ਆਈ ਹੈ ਜੇ ਥੈਨੀ ਵੀ ਦਾਵਾ ਕਰ ਦੇਣ ਸਾਰੇ ਐਮਐਲਏ ਨੇ ਇਹਨਾਂ ਤੋਂ ਪੈਸੇ ਖਾੜੇ ਹੈ ਜੇ ਦਾਵਾ ਕਰ ਦੇਣ ਵੀ ਮੇਰੇ ਘਰ ਵਿੱਚ ਕਦੇ ਇਹਨਾਂ ਦੀ ਅੱਧੀ ਰੋਟੀ ਵੀ ਆਈ ਹੈ ਤੇ ਮੇਰੇ ਇਨਸਾਨ ਹੋਣ ਉੱਤੇ ਰੱਬ ਦਾ ਜੀ ਹੋਣ ਉੱਤੇ ਲਗਤ ਹੈ ਤੇ ਮੈਂ ਪਹਿਲੇ ਦਿਨ ਤੋਂ ਤੁਹਾਡੇ ਨਾਲ ਵਾਅਦਾ ਕੀਤਾ ਸੀ ਵੀ ਮੈਂ ਲੋਕਾਂ ਨਾਲ ਖੜੂੰਗੀ ਤੁਹਾਡੇ ਨਾਲ ਹੀ ਖੜੀ ਅੰਦਰ ਨਹੀਂ ਉਹ ਜਿੱਦਣ ਦੀ ਸਾਡੀ ਸਰਕਾਰ ਆਈ ਅਸੀਂ ਬਾਹਰ ਨਹੀਂ ਆਉਂਦੇ ਲੋਕਾਂ ਨੂੰ ਖਾਗਰਨਾ ਬੰਦ ਕਰੋ ਲੋਕਾਂ ਨੂੰ ਤੋਂ ਖਤਮ ਹੋਣਾ ਬੰਦ ਕਰੋ ਕੰਮ ਉਹਨਾਂ ਦਾ ਕਰੋ ਜਿੰਨਾ ਖਾਜਮ ਹੋ ਜੇ ਇੰਨਾ ਧਨ ਦੌਲਤ ਕਮਾਈ ਦਾ ਕੀ ਫਾਇਦਾ ਕਿ ਸਾਰੇ ਟੱਬਰ ਨੂੰ ਡਰ ਲੱਗਦਾ ਤੇ ਜਿਹੜਾ ਤੁਹਾਡਾ ਮੇਨ ਬਿਲਡਰ ਹੈ ਉਹ ਜੇਲ੍ਹ 'ਚ ਬੈਠਾ ਕੀ ਫਾਇਦਾ ਹੈ ਇੰਨੀ ਮਾਇਆ ਇੰਨਾ ਧਨ ਦੌਲਤ ਇਕੱਠੇ ਕਰਨ ਦਾ ਕੀ ਫਾਇਦਾ ਜਿਹੜੀ ਤੁਹਾਨੂੰ ਜੇਲ੍ਹ 'ਚ ਛੁੱਟ ਦਵੇ